ਜੰਤੇ ਭ੍ਰਸ਼ਟਾਚਾਰ ਦਾ ਨੋਟ ਇਕੱਠਾ ਕੀਤਾ ਹੈ ਪੈਸਾ ਕਾਂਗਰਸ ਨੇ ਉਹ ਲੋਕਾਂ ਦਾ ਹੀ ਹੈ ਲੋਕੀ ਜਵਾਬ ਵੀ ਦੇਈ ਜਾਂਦੇ ਉਹਨਾਂ ਨੂੰ ਤੇ ਉਹਨਾਂ ਕੋਲ ਪੈਸੇ ਵੀ ਲਈ ਜਾਂਦੇ ਇੱਕ ਆਖਰੀ ਸਵਾਲ ਦੁਆਬੇ ਦੇ ਵਿੱਚ ਫਿਲਹਾਲ ਜਿਹੜੀ ਕਾਂਗਰਸ ਦੀ ਸਥਿਤੀ ਤੇ ਚੱਲਦੀ ਨਜ਼ਰ ਆਈ ਹੈ ਚਾਹੇ ਐਮਪੀ ਜਿਹੜੇ ਜਮਨੀ ਚੋਣਾ ਹੋਈਆਂ ਸੀਗੀਆਂ 2023 ਚ ਉਹ ਚ ਬੇਸ਼ੱਕ ਐਮਪੀ ਆਮ ਆਦਮੀ ਪਾਰਟੀ ਤੋਂ ਬਨੇ ਸੀਗੇ ਲੇਕਿਨ ਉਹ ਤੋਂ ਦੁਆਰਾ ਕਾਂਗਰਸ ਸਟਰੋਂਗ ਹੋਈ ਹੈ ਲੱਗ ਰਿਹਾ ਹੈ ਕਿ ਇੱਥੇ ਜਿਹੜੀ ਫਾਈਟ ਦੇਖਣ ਮਿਲੂਗੀ ਨਗਰ ਕਿਉਂਕਿ ਇੱਥੇ ਐਮਪੀ ਨੇ ਚਰਨਜੀਤ ਸਿੰਘ ਚੰਨੀ ਵਿਧਾਇਕ ਉਹਨਾਂ ਦੇ ਜ਼ਿਆਦਾ ਨੇ ਕਿਵੇਂ ਦੇਖ ਰਹੇ ਹੋ ਦੇਖੋ ਜਿਹੜਾ 2024 ਦੀਆਂ ਲੋਕ ਸਭਾ ਚੋਣਾਂ ਸੀ ਉਹਦੇ ਵਿੱਚ ਲੋਕਾਂ ਦਾ ਨਜ਼ਰੀਆ ਅਲੱਗ ਸੀ ਵੋਟ ਪਾਉਣ ਦਾ ਉਹਦੇ ਵਿੱਚ ਸੋਚ ਅਲੱਗ ਸੀ ਹਮੇਸ਼ਾ ਹੀ ਐਮ ਐਲ ਏ ਵੇਲੇ ਐਮ ਸੀ ਵੇਲੇ ਪੰਚਾਇਤ ਵੇਲੇ ਤੇ ਐਮ ਪੀ ਵੇਲੇ ਲੋਕਾਂ ਦਾ ਵੋਟ ਪਾਉਣ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਪਿਛਲੀਆਂ ਲੋਕ ਸਭਾ ਚੋਣਾਂ 'ਚ ਲੋਕਾਂ ਦਾ ਮੁੱਦਾ ਸੀ ਮੇਨ ਕਰਕੇ ਪੰਜਾਬ 'ਚ ਕਨਸਟੀਟਿਊਸ਼ਨ ਦਾ ਬਚਾਅ ਕਰਨਾ ਸੰਵਿਧਾਨ ਦਾ ਮੁੱਦਾ ਬਣ ਗਿਆ ਸੀ ਬੀਜਪੀ ਨੂੰ ਮੰਦਰ ਤੇ ਮੋਦੀ ਦਾ ਮੁੱਦਾ ਬਣਾ ਕੇ ਉਹਨਾਂ ਨੂੰ ਫਾਇਦਾ ਹੋ ਗਿਆ ਸੋ ਆਮ ਆਦਮੀ ਪਾਰਟੀ ਕਿਉਂਕਿ ਇੰਡੀਆ ਅਲਾਈਂਸ ਦਾ ਹਿੱਸਾ ਸੀ ਸੋ ਲੋਕਾਂ ਨੇ ਸੋਚਿਆ ਵੀ ਕਾਂਗਰਸ ਵੱਡੀ ਪਾਰਟੀ ਆ ਤੇ ਉਹ ਮੁੱਦਾ ਬਣ ਗਿਆ ਲੋਕਾਂ ਨੇ ਉਧਰ ਵੋਟਾਂ ਪਾ ਦਿੱਤੀ ਲੇਕਿਨ ਹੁਣ ਤੁਸੀਂ ਵੇਖੋ ਬਈ ਕਈ ਮਹੀਨੇ ਹੋ ਚੁੱਕੇ ਆ ਐਮਪੀ ਬਣੇ ਨੂੰ ਜਲੰਧਰ ਤੋਂ ਅੱਛਾ ਉਹਨਾਂ ਬਾਰੇ ਪਹਿਲਾਂ ਵੀ ਲੋਕ ਜਾਣਦੇ ਆ ਵੀ ਉਹ ਲੋਕਾਂ ਦੇ ਕੰਮ ਨਹੀਂ ਕਰਦੇ ਚੰਨੀ ਹੋਰੀ ਤੇ ਪਹਿਲਾਂ ਵੀ ਉਹਨਾਂ ਦੇ ਉੱਤੇ ਕੋਈ ਨਾ ਕੋਈ ਕੋਈ ਛੇੜਛਾੜ ਦੇ ਮੁੱਦੇ ਤਾਂ ਪਿੱਛੇ ਦੇ ਉਹਨਾਂ ਨੇ ਇੱਕ ਉਹ ਡੱਬੂ ਕੁੱਤੇ ਵਾਲੀ ਤੇ ਕਾਲੂ ਕੁੱਤੇ ਵਾਲੀ ਗੱਲ ਸੁਣਾ ਕੇ ਦੋ ਵਰਗਾਂ ਦੇ ਮਨਾਂ ਨੂੰ ਠੇਸ ਪਹਾਈ ਔਰ ਖਾਸ ਕਰਕੇ ਔਰਤ ਜਾਤੀ ਨੂੰ ਉਹਨਾਂ ਨੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਉਸ ਤੋਂ ਪਹਿਲਾਂ ਵੀ ਉਹ ਇੱਕ ਧਾਰਮਿਕ ਸ਼ਖਸੀਅਤ ਦੇ ਮੂੰਹ ਤੇ ਹੱਥ ਲਾ ਗਏ ਸੀ ਬੜੇ ਗਲਤ ਤਰੀਕੇ ਨਾਲ ਫਿਰ ਉਹਨਾਂ ਦੇ ਉੱਤੇ ਮੀਟੂ ਦੇ ਵੀ ਦੋਸ਼ ਲੱਗੇ ਉਹਨਾਂ ਦੇ ਉੱਤੇ ਸਕੂਲ ਕਰਨ ਦੇ ਨਾਲ ਛੇੜਖਾਨੀ ਕਰਨ ਦੇ ਵੀ ਦੋਸ਼ ਲੱਗੇ ਤੇ ਉਹ ਹੀ ਹੈ ਜਿਹੜੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਘਪਲਾ ਕਰਨ ਵਾਲਿਆਂ ਨੂੰ ਬਚਾਉਣ ਵਾਲੇ ਚਰਨਜੀਤ ਚੰਨੀ ਤੇ ਪਰ ਫਿਰ ਚਲੋ ਉਸ ਵੇਲੇ ਮੋਤਾ ਅਸਲ ਚ ਚੰਨੀ ਨੂੰ ਵੋਟਾਂ ਨਹੀਂ ਪਈਆਂ ਲੋਕਾਂ ਨੇ ਸੰਵਿਧਾਨ ਦੇ ਹੱਕ 'ਚ ਵੋਟਾਂ ਪਾਈਆਂ ਪਰ ਅੱਜ ਉਹ ਚਰਨਜੀਤ ਚੰਨੀ ਆ ਲਿਮਿਟ ਵਿੱਚ ਜਾ ਕੇ ਕੰਨ ਦੇ ਰਿਹਾ ਅਜੋ ਕਿਹੋ ਜੀਆਂ ਗੱਲਾਂ ਕਰ ਰਿਹਾ ਇਹ ਹੁਣ ਲੋਕੀ ਦੇਖ ਰਿਹਾ ਸਾਰਾ ਲੋਕੀ ਬਾਚ ਰਹੇ ਆ ਅਗਲੀਆਂ ਚੋਣਾਂ ਚ ਕਾਂਗਰਸ ਨੂੰ ਦੁਆਬੇ ਦੇ ਲੋਕ ਠੋਕਮਾ ਜਵਾਬ ਦੇਣਗੇ ਸਮਾਨੀ ਪਾਰਟੀ ਵੱਲੋਂ ਕੀ ਕਹਿਣਾ ਚਾਹੂਗੇ ਤੇ ਹਜੇ ਤੱਕ ਯਾਤਰਾ ਕਿੱਥੇ ਪਹੁੰਚੀ ਸਾਰੇ ਜੀ ਗੁਰੂ ਮਹਾਰਾਜ ਨੇ ਪ੍ਰਮਾਤਮਾ ਨੇ ਬਹੁਤ ਵੱਡੀ ਜਿੱਤ ਜਿਹੜੀ ਆ ਜਿਮਨੀ ਚੋਣਾਂ ਚ ਚਾਹੇ ਉਹ ਜਲੰਧਰ ਵੈਸਟ ਹੋਵੇ ਜਾਂ ਬੀਤੀਆਂ ਜਿਮਨੀ ਚੋਣਾਂ ਹੁਣ ਬਹੁਤ ਵੱਡੀ ਇਤਿਹਾਸਕ ਜਿੱਤ ਜਿਹੜੀ ਆਮ ਆਦਮੀ ਪਾਰਟੀ ਨੂੰ حاصل ਹੋਈ ਹੈ ਔਰ ਨਾਲ ਹੀ ਆਮ ਆਦਮੀ ਪਾਰਟੀ ਦੇ ਨਵੇਂ ਪ੍ਰਧਾਨ ਅਮਨ अरोड़ा ਜੀ ਬਣੇ ਲੋਕਾਂ ਦੇ ਅੰਦਰ ਬੜਾ ਜੋਸ਼ ਆ ਤੇ ਚਾਅ ਆ ਤੇ ਵਰਕਰ ਵਲੰਟੀਅਰਸ ਬੜੇ ਚਾਣ ਵਾਲਾ ਜੁਨਾ ਦਾ ਸਵਾਗਤ ਕਰਨ ਵਾਸਤੇ ਤੇ ਇੱਕ ਸ਼ੁਕਰਾਨਾ ਯਾਤਰਾ ਦਾ ਸਵਾਗਤ ਕਰਨ ਵਾਸਤੇ ਜਿਹੜੀ ਸ਼ੁਕਰਾਨਾ ਯਾਤਰਾ ਪਟਿਆਲੇ ਤੋਂ ਕਾਲੀ ਮਾਤਾ ਮੰਦਰ ਜੀ ਤੋਂ ਸ਼ੁਰੂ ਹੋ ਕੇ ਇਹ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਪਹੁੰਚਣੀ ਆ ਉੱਥੇ ਨਤਮਸਤਕ ਹੋਣਾ ਅਮਨ ਰੋੜਾ ਸਾਹਿਬ ਨੇ ਤੇ ਨਾਲ ਸਮੁੱਚੀ ਲੀਡਰਸ਼ਿਪ ਨੇ ਸੋ ਬਹੁਤ ਚਾਇਆ ਲੋਕਾਂ ਚ ਅੱਗੋਂ ਵੀ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ ਜਾ ਰਹੀਆਂ ਉਹਦੇ ਵਿੱਚ ਵੀ ਇਹ ਵਲੰਟੀਅਰਸ ਇਹ ਵਰਕਰ ਇਹ ਨੇਤਾ ਜਿਹੜੇ ਆ ਸਾਡੇ ਆਮ ਆਦਮੀ ਪਾਰਟੀ ਦੇ ਉਹ ਮੇਅਰ ਬਣਾਉਣ ਜਾ ਰਹੇ ਆ ਸ਼ਹਿਰਾਂ ਚ ਔਰ ਕੌਂਸਲਰ ਬਣਾਉਣ ਜਾ ਰਹੇ ਆ ਪ੍ਰਧਾਨ ਬਣਾਉਣ ਜਾ ਰਹੇ ਆ ਸੋ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਵਰਕਰਾਂ ਦਾ ਧੰਨਵਾਦ ਕਰਨ ਵਾਸਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਯਾਤਰਾ ਚੱਲੀ ਆ ਯਾਤਰਾ ਲੁਧਿਆਣੇ ਤੋਂ ਨਿਕਲ ਚੁੱਕੀ ਹੈ ਤੇ ਕੁਝ ਸਮੇਂ ਚ ਹੀ ਆਪਣੇ ਕੋਲ ਇੱਥੇ ਰਾਮਾ ਮੰਡੀ ਚੌਂਕ ਵਿੱਚ ਪਹੁੰਚ ਜਾਣਗੇ ਅਮਨਜੀਤ ਨਾਲ ਸਾਰੀ ਸਾਡੀ ਲੀਡਰਸ਼ਿਪ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਤੇ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਬਹੁਤ ਕਾਬਲ ਇਨਸਾਨ ਨੂੰ ਅਮਨ ਰੋੜਾ ਜੀ ਨੂੰ ਪ੍ਰਦਾਨ ਕੀਤਾ ਕਿਉਂਕਿ ਪਹਿਲਾਂ ਪ੍ਰਧਾਨ ਕੀ ਮੁੱਖ ਮੰਤਰੀ ਕੋਲ ਸੀ ਹੁਣ ਉਹਨਾਂ ਨੇ ਅਮਨ अरोड़ा ਨੂੰ ਬਣਾ ਦਿੱਤਾ ਹੈ ਲੱਗ ਰਿਹਾ ਹੈ ਕਿ ਅੱਗੇ ਨਾਲੋਂ ਮਜ਼ਬੂਤ ਸਥਿਤੀ ਹੈ ਆਮ ਆਦਮੀ ਪਾਰਟੀ ਬੇਸ਼ੱਕ ਜਿਮਨੀ ਚੋਣਾਂ ਆਈਆਂ ਲੇਕਿਨ ਐਮਪੀ ਇਲੈਕਸ਼ਨ ਵੀ ਹੋਈ ਸੀਗੇ ਉਹਦੇ ਵਿੱਚ ਵੀ ਜਿਹੜਾ ਕਾਫੀ ਫਰਕ ਦੇਖਣ ਨੂੰ ਮਿਲਿਆ ਸੀਗਾ ਲੇਕਿਨ ਹੁਣ ਲੱਗ ਰਿਹਾ ਹੈ ਕਿ ਹੁਣ ਜਿਹੜੇ ਕਾਰਪੋਰੇਸ਼ਨ ਇਲੈਕਸ਼ਨ ਆ ਉੱਤੇ ਆਮ ਆਦਮੀ ਪਾਰਟੀ ਜਿਹੜਾ ਇੱਕ ਫਾਈਟ ਲੜ ਪਾ ਵੀ ਆਮ ਆਦਮੀ ਪਾਰਟੀ ਤੁਸੀਂ ਬਾਈ ਦੀਆਂ ਚੋਣਾਂ ਤੋਂ ਬਾਅਦ ਦੇਖ ਲਓ ਮਜ਼ਬੂਤ ਹੀ ਮਜ਼ਬੂਤ ਹੈ ਹੋਰ ਮਜ਼ਬੂਤ ਹੋ ਰਹੀ ਹੈ ਨਵੇਂ ਲੋਕ ਜੁੜ ਰਹੇ ਆ ਜਿਹੜੇ ਪਹਿਲਾਂ ਨਹੀਂ ਜੁੜ ਤੇ ਅਗਲੋਂ ਅੱਗੋਂ ਨਗਰ ਕੌਂਸਲ ਚੋਣਾਂ ਵਿੱਚ ਹੋਰ ਨਵੇਂ ਲੋਕ ਇਹਦੇ ਵਿੱਚ ਆ ਜਾਣਗੇ ਤੇ ਇਹ ਆਮ ਲੋਕਾਂ ਦੀ ਪਾਰਟੀ ਆਮ ਲੋਕਾਂ ਦਾ ਇੱਕ ਸਬਸੁਤਰੀ ਸਿਆਸਤ ਵਾਸਤੇ ਕੰਦੂਲਨ ਹੈ ਇਸ ਅੰਦੋਲਨ ਵਿੱਚ ਸਾਰੇ ਸ਼ਾਮਲ ਹੋ ਰਹੇ ਆ ਪੰਜਾਬ ਨੂੰ ਚੜ੍ਹਦੀ ਕਲਾ ਵਾਲਾ ਸੂਬਾ ਬਣਾਉਣ ਲਈ ਪੰਜਾਬ ਨੂੰ ਤਰੱਕੀ ਜ਼ਾਬਤਾ ਸੂਬਾ ਬਣਾਉਣ ਲਈ ਆਮ ਲੋਕਾਂ ਨੂੰ ਸਹੂਲਤਾਂ ਦੇਣ ਲਈ ਸਰਕਾਰ ਦੇ ਖਜ਼ਾਨੇ ਵਿੱਚੋਂ ਆਮ ਲੋਕਾਂ ਦੀਆਂ ਜੇਬਾਂ 'ਚ ਕੁਝ ਜਾਵੇ ਇਹੋ ਜੀ ਸਰਕਾਰ ਕੰਮ ਕਰ ਰਹੀ ਹੋ ਪਰਾਲੇ ਕਰ ਰਹੀ ਹੈ ਤੇ ਬਹੁਤ ਜ਼ਿੰਮੇਵਾਰੀ ਹੈ ਆਪਣੀ ਪੰਜਾਬ ਦੀ ਤੇ ਦੂਜੀ ਗੱਲ ਪੂਰੇ ਦੇਸ਼ 'ਚ ਇੱਕ ਹੋਪ ਆਇਆ ਹੈ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਇੱਕ ਉਮੀਦ ਲੈ ਕੇ ਆਏ ਆ ਲੋਕਾਂ ਵਾਸਤੇ ਸੋ ਉਹਦੇ ਵਾਸਤੇ ਲੋਕ ਆਪ ਵੀ ਕੰਮ ਕਰ ਰਹੇ ਆ ਕਿਉਂਕਿ ਉਹਨਾਂ ਦੀ ਆਪਣੀ ਪਾਰਟੀ ਹੈ ਇਹ ਘਰਾਣਿਆਂ ਦੀ ਪਾਰਟੀ ਨਹੀਂ ਵੱਡੇ ਵੱਡੇ ਘਰਾਣਿਆਂ ਦੀ ਪਾਰਟੀ ਨਹੀਂ ਇਹ ਆਮ ਲੋਕਾਂ ਦੀ ਆਪਣੀ ਪਾਰਟੀ ਹੈ ਅਕਾਲੀ ਦਲ ਨੂੰ ਕਿਵੇਂ ਦੇਖ ਰਹੇ ਹੋ ਸੁਖਬੀਰ ਸਿੰਘ ਬਾਦਲ ਪ੍ਰਧਾਨ ਨੇ ਕੀ ਤੋਂ ਅਸਤੀਫਾ ਦੇ ਦਿੱਤਾ ਹੈ ਜਿਹੜਾ ਹੁਣ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਜਿਹੜੀ ਸਜ਼ਾ ਹੈ ਉਹ ਜਲਦੀ ਮقرਰ ਕੀਤੀ ਜਾਵੇ ਸ਼੍ਰੀ ਅਕਾਲ ਤਖਤ ਜਥੇਦਾਰ ਨੂੰ ਕਿਹਾ ਉਹਨਾਂ ਨੇ ਦੇਖੋ ਵੈਸੇ ਤਾਂ ਕਿਵੇਂ ਦੇਦੇ ਹੋ ਕਿ ਜਿਹੜਾ ਦੋ ਘੁੱਟ ਬਾਜੀ ਹੋਈ ਸੀ ਜੋ ਦੋ ਢੜੇ ਬਣਿਆ ਉਹ ਇੱਕ ਜੁਟ ਹੋਰ ਬਾਨਗੇ ਦੇਖੋ ਮੇਰਾ ਮੇਰਾ ਫਰਜ਼ ਨਹੀਂ ਕਿ ਉਹਨਾਂ ਦੀ ਪਾਰਟੀ ਦੇ ਅੰਦਰ ਅੰਦਰੂਨੀ ਮਾਮਲੇ ਆਂ ਮੈਂ ਦਖਲ ਦਵਾਂ ਤੁਸੀਂ ਰਹੇ ਹੋ ਨਾ ਕਾਫੀ ਸਾਲ ਰਹੇ ਹੋ ਇਸ ਕਰਕੇ ਉਹ ਜੋ ਕਰ ਰਹੇ ਆ ਉਹਨਾਂ ਆਪਣੇ ਹਿਸਾਬ ਨਾਲ ਕਰ ਰਹੇ ਆ ਪਰ ਹੁਣ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਰੂਪ ਚ ਇੱਕ ਬਹੁਤ ਮਜ਼ਬੂਤ ਤਰ ਤੇ ਸੁਣਵਾਈ ਕਰਨ ਵਾਲੀ ਤਰ ਤੇ ਆਮ ਲੋਕਾਂ ਦੀ ਦਿਲ ਦੀ ਗੱਲ ਹੱਲ ਕਰਨ ਵਾਲੀ ਤਰ ਜਿਹੜੀ ਆਮ ਆਦਮੀ ਪਾਰਟੀ ਮਿਲ ਗਈ ਹੈ ਹੁਣ ਨਾ ਤਾਂ ਅਕਾਲੀ ਦਲ ਨਾ ਭਾਜਪਾ ਨਾ ਕਾਂਗਰਸ ਹੁਣ ਕਿਸੇ ਲਈ ਸਪੇਸ ਪੰਜਾਬ ਵਿੱਚ ਨਹੀਂ ਹੈ ਨਹੀਂ ਲੱਗ ਰਿਹਾ ਕਿ ਜਿਹੜੇ ਦੋ ਧੜ ਦੋ ਧੜਵਾਜੀ ਹੋਈ ਆ ਉਹ ਇੱਕ ਜੁੱਟ ਹੋ ਪਾਉਗੇ ਅਕਾਲੀ ਦਲ ਕੀ ਲੱਗਦਾ ਮੋਰ ਤੋਂ ਸਟਰੋਂਗ ਹੋ ਨਹੀਂ ਹੁਣ ਕੋਈ ਲੱਗਦਾ ਨਹੀਂ ਕੁਛ ਨਹੀਂ ਹੁਣ ਤਾਂ ਲੋਕ ਤੁਸੀਂ ਕਾਂਗਰਸ ਕਹਿ ਰਹੀ ਹੈ ਕਿ ਅਕਾਲੀ ਦਲ ਦਾ ਪੰਜਾਬ 'ਚ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ ਤੁਸੀਂ ਕਿਸੇ ਨੂੰ ਪੁੱਛ ਕੇ ਦੇਖ ਲਓ ਸਰ ਕਾਂਗਰਸ ਉਹ ਅਕਾਲੀ ਦਲ ਨੂੰ ਮਜ਼ਬੂਤ ਕਰਦੇ ਕਰਦੇ ਆਪ ਹੀ ਡਿੱਗੇ ਖੂਚ ਉਹ ਜਿਹੜੇ ਫਿਕਰ ਦੂਜਿਆਂ ਦਾ ਕਰਦੇ ਨੇ ਉਹਨਾਂ ਨੂੰ ਮੈਂ ਸਲਾਹ ਦੇਣਾ ਚਾਹੁੰਦਾ ਵੀ ਆਪਣਾ ਹੀ ਫਿਕਰ ਕਰੋ ਤੁਸੀਂ ਤੁਸੀਂ ਕਣਵਾਸ਼ਾਈ ਨੂੰ ਪਾਲਣਾ ਬੰਦ ਕਰੋ ਤੁਸੀਂ ਆ ਘਰਾਣਿਆਂ ਦੀ ਪੋਲਿਟਿਕਸ ਬੰਦ ਕਰੋ ਲੋਕਾਂ ਵੱਲ ਧਿਆਨ ਦਿਓ ਤੁਸੀਂ ਆ ਗੱਡੜ ਵਾਹੇ ਤੋਂ ਕਾਂਗਰਸ ਦੇ ਪ੍ਰਧਾਨ ਨੇ ਕਿੰਦਾ ਹਜ਼ਾਰਾਂ ਰੁਪਏ ਵੰਡੇ ਵੋਟਾਂ ਵਾਸਤੇ ਪਰ ਲੋਕਾਂ ਨੇ ਦਿੱਤਾ ਨਾ ਜਵਾਬ ਲੋਕਾਂ ਨੇ ਪੈਸੇ ਵੀ ਲੈ ਲਏ ਤੇ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪਈ ਸੋ